ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Dhindsa Family Vlog ਤੇ। ਤੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮੇਰੀ ਹੋ ਸਕਦਾ ਇੱਕ ਚੈਨਲ ਦੇ ਉੱਪਰ ਇੰਟਰਵਿਊ ਦੇਖੀ ਹੋਵੇ, ਜਿਸ ਚੈਨਲ ਦਾ ਨਾਮ ਸੀਗਾ ਬੀਬੀ ਬਾਈ ਗੁਰਦੀਪ ਗਰੇਵਾਲ। ਤੇ ਉਸ ਚੈਨਲ ਦੇ ਉੱਪਰ ਤੁਸੀਂ ਮੇਰੀ ਜੇ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਮ ਉਸ ਵੀਡੀਓ ਤੋਂ ਬਾਅਦ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਆਪਾਂ ਹਨਾ ਆਪਣਾ ਕੰਮ ਵਾਹਿਗੁਰੂ ਦੀ ਮਿਹਰ ਨਾਲ ਪਹਿਲਾਂ ਵੀ ਸੋਹਣਾ ਚੱਲ ਰਿਹਾ ਸੀ, ਪਰ ਉਸ ਵੀਡੀਓ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕ ਆਪਣੇ ਨਾਲ ਜੁੜੇ ਤੇ ਕੰਮ ਨੂੰ ਹੋਰ ਵੀ ਬਹੁਤ ਜ਼ਿਆਦਾ ਵਧੀਆ ਜਿਹੜਾ ਅਮ, ਕੀ ਕਹਿ ਸਕਦੇ ਹਾਂ, ਹੌਸਲਾ ਅਫਜ਼ਾਈ ਵੀ ਹੋਈ ਆ ਹਨਾ, ਤੇ ਆਪਣੇ ਕੰਮ 'ਚ ਵੀ ਵਾਧਾ ਹੋਇਆ ਗਾ। ਤੇ ਉਹਦੇ ਪਲੱਸ ਇਹ ਹੈ ਕਿ ਆਪਣੇ ਨਾਲ ਬਹੁਤ ਸਾਰੇ ਕੰਮ ਕਰਨ ਵਾਲੇ ਜਿਹੜੇ ਅਹ, ਕਾਰੀਗਰ ਨਵੇਂ ਜੁੜੇ, ਚਾਹੇ ਉਹ ਫੁਲਕਾਰੀਆਂ ਨੂੰ ਲੈ ਕੇ ਹੋਣ, ਚਾਹੇ ਉਹ ਸਿੰਧੀ ਕਢਾਈ ਨੂੰ ਲੈ ਕੇ ਹੋਣ, ਚਾਹੇ ਉਹ ਜਿਹੜੀਆਂ ਆਪਣੀਆਂ ਰਵਾਇਤੀ ਕਢਾਈਆਂ ਜਿਵੇਂ ਮੱਖੀ ਤੋਪਾ, ਸੰਗਲੀ ਤੋਪਾ ਹਨਾ, ਗੰਢ ਗੰਢ ਤੋਪਾ, ਉਹ ਚੱਲਦੀਆਂ ਆ ਰਹੀਆਂ ਸੀਗੀਆਂ। ਤੇ ਇੱਦਾਂ ਦੇ ਆਪਾਂ ਸਾਰੇ ਆਰਟੀਕਲ ਰੈਡੀ ਕਰਦੇ ਹਾਂ। ਅਗਰ ਤੁਸੀਂ ਕਿਸੇ ਨੇ ਕਰਵਾਉਣਾ ਹੋਵੇ ਤੇ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਆਪਣਾ ਨੰਬਰ ਦਿੱਤਾ ਹੁੰਦਾ ਏ, ਪਰ ਮੈਂ ਫਿਰ ਵੀ ਬੋਲ ਦਿੰਦੀ ਹੈਗੀ ਆ, ਅਠਾਨਵੇਂ ਇੱਕ ਇੱਕ ਪੰਜ ਜ਼ੀਰੋ ਦੋ ਅੱਠ ਜ਼ੀਰੋ ਸੱਤ, ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਦੋ ਅੱਠ ਜ਼ੀਰੋ ਸੱਤ। ਤੇ ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਬੀਬੀ ਬਾਈ ਗੁਰਦੀਪ ਗਰੇਵਾਲ ਸਰਚ ਕਰਕੇ ਉੱਥੇ ਜਾ ਕੇ ਮੇਰੀ ਵੀਡੀਓ ਦੇਖ ਸਕਦੇ ਹੋਗੇ। ਤੇ ਵੈਸੇ ਵੀ ਉਹ ਮ- ਅ, ਬਹੁਤ ਸੋਹਣੀਆਂ ਅ, ਸਮਾਜ ਨੂੰ ਸੇਧ ਦਿੰਦੀਆਂ ਵੀਡੀਓ ਨੇ ਜਿਹੜੀਆਂ ਉਹ ਆਪਣੇ ਚੈਨਲ ਤੇ ਲੈ ਕੇ ਆਉਂਦੇ ਨੇਗੇ। ਤੁਸੀਂ ਉਹਨਾਂ ਨੂੰ ਇਸ ਤੋਂ ਪਹਿਲਾਂ ਵੀ ਸੋਸ਼ਲ ਚੈਨਲ ਤੇ ਵੀ ਦੇਖਿਆ ਹੋਊਗਾ, ਅ, ਉਹ ਤੇ ਬਹੁਤ ਸੋਹਣੀ ਗੱਲਬਾਤ ਕਰਦੇ ਹੁੰਦੇ ਸੀਗੇ, ਬਹੁਤ ਸੋਹਣਾ ਕੰਟੈਂਟ ਲੈ ਕੇ ਆਉਂਦੇ ਸੀ। ਤੇ ਹੁਣ ਉਹ ਆਪਣੇ ਚੈਨਲ ਬਣਾਇਆ ਉਹਨਾਂ ਨੇ ਤੇ ਉਹਦੇ ਤੇ ਵੀ ਬਹੁਤ ਸੋਹਣਾ ਡਿਫਰੈਂਟ ਤਰ੍ਹਾਂ ਦਾ ਕੰਟੈਂਟ ਲੈ ਕੇ ਆਉਂਦੇ ਨੇਗੇ। ਤੇ ਤੁਸੀਂ ਉਹਨਾਂ ਨੂੰ ਅਮ, ਜ਼ਰੂਰ ਸਬਸਕ੍ਰਾਈਬ ਕਰਿਓ। ਵੈਸੇ ਉਹਨਾਂ ਨੂੰ ਅਮ, ਮੇਰੀ ਆਡੀਅੰਸ ਆ ਜਿੰਨੀ ਕੁ ਹਨਾ, ਤੇ ਉਹਦੇ ਵਿੱਚ ਉਹ ਲਗਭਗ ਸਾਰੇ ਜਾਣੇ ਉਹਨਾਂ ਨੂੰ ਜਾਣਦੇ ਹੀ ਹੈਗੇ। ਤੇ ਅੱਜ ਆਪਾਂ ਤੁਹਾਨੂੰ ਕੁਛ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਕੁਛ ਬਾਗਾਂ ਦੇ ਡਿਜ਼ਾਈਨ ਹਨਾ। ਇਹ ਅ, ਇਹਨਾਂ ਦੇ ਮੈਂ ਨਾਮ ਦੱਸੂੰਗੀ ਤੇ ਥੋੜ੍ਹੀ ਬਹੁਤ ਇਹਨਾਂ ਦੇ ਬਾਰੇ ਜੋ ਵੀ ਮੈਨੂੰ ਜਾਣਕਾਰੀ ਆ ਹਨਾ, ਮੈਂ ਉਹ ਦੱਸੂੰਗੀ। ਤੇ ਆਪਣੇ ਕੋਲ ਇਸ ਟਾਈਮ ਸਾਰੇ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ। ਅ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜੇ ਕਢਾਈ ਕਰਵਾਉਣੀ ਆ, ਤੁਸੀਂ ਕਰਵਾ ਸਕਦੇ ਹੋਗੇ। ਅਤੇ ਹੁਣ ਕਿਉਂਕਿ ਵਿਆਹਾਂ ਦਾ ਜਿਹੜਾ ਸੀਜ਼ਨ ਆ, ਹੁਣ ਉਹ ਜਾ ਕੇ ਅ, ਸਤੰਬਰ 'ਚ ਸ਼ੁਰੂ ਹੋਣਾ ਹੈਗਾ ਏ ਹਨਾ। ਚਲੋ ਵਿੱਚ ਵਿਚਾਲੇ ਕੋਈ ਆ ਜਾਊਗਾ, ਬਟ ਜਿਹੜਾ ਪੂਰਾ ਸੀਜ਼ਨ ਹੁੰਦਾ, ਜਿਹੜਾ ਪੀਕ ਸੀਜ਼ਨ ਹੁੰਦਾ ਹੈ, ਉਹ ਸੈਪਟੰਬਰ ਤੋਂ ਸਟਾਰਟ ਹੋ ਜਾਂਦਾ ਹੈ ਤੇ ਮਾਰਚ ਤੱਕ ਚੱਲਦਾ ਹੈ। ਤੇ ਪਰ ਜਿਹੜੀਆਂ ਬਾ- ਜਿਹੜੇ ਇਹ ਕੰਮ ਨੇ, ਇਹ ਬਹੁਤ ਬਰੀਕ ਹੁੰਦੇ ਨੇਗੇ, ਇਹਦੇ ਲਈ ਆਪਾਂ ਨੂੰ ਪਹਿਲਾਂ ਤੋਂ ਤਿਆਰੀ ਕਰਨੀ ਪੈਂਦੀ ਆ। ਸੋ ਆਪਣੇ ਕੋਲ ਬਹੁਤ ਵੱਡੀ ਵਾਹਿਗੁਰੂ ਦੀ ਮਿਹਰ ਦੇ ਨਾਲ ਟੀਮ ਤਿਆਰ ਹੋ ਚੁੱਕੀ ਹੈਗੀ। ਅਗਰ ਤੁਸੀਂ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਵਾਸਤੇ ਬਾਗ ਫੁਲਕਾਰੀਆਂ ਤਿਆਰ ਕਰਾਉਣੇ ਨੇ, ਕਿਉਂਕਿ ਬਰੀਕੀ ਕੰਮ ਹੁੰਦਾ ਹੈ, ਫਿਰ ਸੀਜ਼ਨ ਦੇ ਵਿੱਚ ਤੁਹਾਡੇ ਆਰਡਰ ਲੇਟ ਹੋ ਜਾਂਦੇ ਨੇਗੇ ਹਨਾ, ਬਹੁਤ ਹੌਚ ਪੌਚ ਹੋ ਜਾਂਦਾ, ਵਧੀਆ ਨਹੀਂ ਲੱਗਦਾ, ਤੁਹਾਡੇ ਨਾਲ ਜਿਹੜਾ ਕਰਾਰ ਕੀਤਾ ਗਿਆ ਹੁੰਦਾ ਉਹ ਕਰਾਰ ਤੇ ਚੀਜ਼ ਨਹੀਂ ਮਿਲਦੀ। ਅਗਰ ਤੁਸੀਂ ਕੰਮ ਨੂੰ ਅਹ, ਬੜੇ ਸਹਿਜ ਤਰੀਕੇ ਨਾਲ ਤੇ ਸੋਹਣੇ ਤਰੀਕੇ ਨਾਲ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਹੁਣੇ ਹੀ ਆਰਡਰ ਦੇ ਦਿਓ। ਤੇ ਮੈਂ ਤੁਹਾਡੇ ਨਾਲ ਡਿਜ਼ਾਈਨਾਂ ਜਿਹੜੇ ਬਾਗਾਂ ਦੇ ਡਿਜ਼ਾਈਨਾਂ ਬਾਰੇ ਗੱਲ ਕਰਦੀ ਹਾਂ। ਜਿਹੜਾ ਮੇਰੇ ਹੱਥ ਦੇ ਵਿੱਚ ਹੈਗਾ, ਇਹ ਹੈਗਾ ਕੌਡੀ ਬਾਗ ਹਨਾ। ਇਹਦੀਆਂ ਜਿਹੜੀਆਂ ਫੋਟੋ ਨੇ, ਇਹ ਮੈਂ ਆਪਣੇ ਇਲਾਹੀ ਸੰਦੂਕ ਨਾਮ ਦਾ ਇੰਸਟਾਗ੍ਰਾਮ ਤੇ ਪੇਜ ਬਣਾਇਆ ਹੋਇਆ ਏ, ਉਹ ਤਾਂ ਉਹ ਜਿਹੜਾ ਲਿੰਕ ਆ ਉਹ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦੂੰਗੀ ਇਸ ਵੀਡੀਓ ਦੇ, ਤੇ ਤੁਸੀਂ ਉੱਥੇ ਜਾ ਕੇ ਇਹਨਾਂ ਦੇ ਸਾਰਿਆਂ ਦੇ ਡਿਜ਼ਾਈਨ ਦੇਖ ਸਕਦੇ ਹੋ। ਬਾਕੀ ਮੈਂ ਵੀਡੀਓ ਵਿੱਚ ਵੀ ਤੁਹਾਨੂੰ ਦਿਖਾ ਦਿੰਦੀ ਹਾਂ।
ਇਹ ਕੌਡੀ ਬਾਗ ਹੈਗਾ। ਇਹ ਕੌਡੀ ਬਾਗ ਇਹ ਹੈਗਾ ਵੀ ਜਿਹੜੀ ਇਹ ਮਸ ਬਾਕੀ ਦਾ ਡਿਜ਼ਾਈਨ ਤੁਸੀਂ ਦੇਖਿਆ ਹੋਊਗਾ, ਵੈਸੇ ਵੀ ਇਹ ਸਿੰਪਲ ਡਿਜ਼ਾਈਨ ਹਨਾ ਪਾਈ ਹੁੰਦੇ ਨੇ, ਬਸ ਇਹਦੇ ਵਿੱਚ ਜਿਹੜੀਆਂ ਵਾਈਟ colour ਦੀਆਂ ਚੀਜ਼ਾਂ ਹਨਾ ਇਹ ਕੌਡੀਆਂ ਪਾਈਆਂ ਹੋਈਆਂ ਨੇ, ਇਹਨੂੰ ਤਾਂ ਕਰਕੇ ਕੌਡੀ ਬਾਗ ਕਹਿੰਦੇ ਆ। ਬਾਕੀ ਜਿਹੜਾ ਸਾਰਾ ਸਮਾਨ ਡਿਜ਼ਾਈਨ ਉਹ ਜਿਓਮੈਟਰੀ ਵਗੈਰਾ ਵਾਲਾ ਹੀ ਹੈਗਾ। ਤੇ ਹਨਾ ਐਵੇਂ ਇਹਦੇ ਵਿੱਚ ਤੁਹਾਨੂੰ ਬਾਗ ਆਪਾਂ ਬਣਾ ਕੇ ਦੇਵਾਂਗੇ, ਬਹੁਤ ਸੋਹਣਾ ਬਣਾ ਕੇ ਦੇਵਾਂਗੇ। ਜਿਵੇਂ ਆਹ ਦੇਖੋ ਪੂਰਾ ਬਾਰਡਰ ਹਨਾ, ਫਿਰ ਜਿਹੜੀਆਂ ਇਹ ਹੈਗੀਆਂ ਕੰਨੀਆਂ ਨੇ, ਲੰਬੀਆਂ ਕੰਨੀਆਂ, ਇਦਾਂ ਦੀ ਗੁੱਤ ਵਗੈਰਾ ਗੁੰਦ ਕੇ ਵਧੀਆ ਪੂਰੀ ਫਿਨਿਸ਼ਿੰਗ ਦੇ ਨਾਲ ਬਣੂਗਾ। ਤੇ ਇਹ ਡਿਜ਼ਾਈਨ ਠੀਕ ਹੈ ਹੈਗਾ ਕੌਡੀ ਬਾਗ। ਅਗਰ ਤੁਹਾਨੂੰ ਇਹ ਪਸੰਦ ਹੋਇਆ ਤੁਸੀਂ ਇਹ ਵੀ ਬਣਵਾ ਸਕਦੇ ਹੋ। ਜੇ ਤੁਸੀਂ ਇਹਨਾਂ ਦਿਨਾਂ ਵਿੱਚ ਆਰਡਰ ਕਰੋਗੇ ਤਾਂ ਤੁਹਾਨੂੰ ਦਿਨ ਵੱਡੇ ਨੇਗੇ, ਤਾਂ ਵਧੀਆ ਦੋ ਮਹੀਨਿਆਂ ਵਿੱਚ ਭਾਰੇ ਤੋਂ ਭਾਰਾ ਬਾਗ ਆ ਜਿਹੜਾ ਡਿਲੀਵਰ ਹੋ ਜਾਊਗਾ। ਹੁਣ ਇਹ ਨਹੀਂਗਾ ਕਿ ਛੇ ਛੇ ਮਹੀਨੇ ਸਾਲ ਸਾਲ ਦੀ ਵੇਟਿੰਗ ਨਹੀਂ ਹੈਗੀ, ਤੇ ਸਿਰਫ ਦੋ ਮਹੀਨਿਆਂ 'ਚ ਦੇ ਸਕਦੇ ਆਂਗੇ, ਕਿਉਂਕਿ ਲੋਕਾਂ ਕੋਲ ਖੁੱਲ੍ਹਾ ਹੁਣ ਇਸ ਟਾਈਮ ਜਿਹੜੇ ਆਪਣੇ ਕਾਰੀਗਰ ਆ ਨਾ ਉਹਨਾਂ ਕੋਲ ਖੁੱਲ੍ਹਾ ਟਾਈਮ ਆ ਬਣਾਉਣ ਦੇ ਵਾਸਤੇ, ਵੱਡੇ ਦਿਨ ਆਗੇ। ਤੇ ਸੋ ਹਨਾ ਇਹ ਕੌਡੀ ਬਾਗ ਤੁਸੀਂ ਆਰਡਰ ਕਰ ਸਕਦੇ ਹੋਗੇ। ਬਾਕੀ ਜੇ ਕੋਈ ਹੋਰ ਗੱਲਬਾਤ ਕਰਨੀ ਹੋਈ ਆਪਣਾ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋਗੇ, ਨੰਬਰ ਤੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ, ਠੀਕ ਹੈ। ਇੱਕ ਜੇ ਕੋਈ ਹਲਕਾ ਬਣਵਾਉਣਾ ਚਾਹੁੰਦਾ ਹੈ ਹਨਾ, ਤੁਸੀਂ ਇਦਾਂ ਦਾ ਵੀ ਕੁਝ ਬਣਵਾ ਸਕਦੇ ਹੋਗੇ। ਇਹ ਵਾਲਾ ਡਿਜ਼ਾਈਨ ਹੈਗਾ ਹਨਾ, ਇਹਦੀ ਵੀ ਜਿਹੜੀ ਪ੍ਰੋਪਰ ਫੋਟੋ ਹੈਗੀ, ਤੇ ਇਹ ਮੈਂ ਤੁਹਾਨੂੰ ਇਹ ਵੀ ਇੰਸਟਾਗ੍ਰਾਮ ਤੇ ਪਾ ਦੂੰਗੀ। ਇਹਦੇ ਵਿੱਚ ਵੀ ਉਦਾਂ ਹੀ ਕੰਨੀ ਵਗੈਰਾ ਗਈ ਹਨਾ, ਗੁੱਤ ਗੁੱਦੀ ਹੋਈ ਹੈ ਤੇ ਇਦਾਂ ਦਾ ਬਾਰਡਰ ਹੈਗਾ। ਬਾਕੀ ਜੇ ਤੁਸੀਂ ਕੁਝ ਵੀ, ਕਈ ਵਾਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕੋਈ ਭੰਨ ਤੋੜ ਕਰਾਉਣੀ ਹੁੰਦੀ ਆ, ਬਾਰਡਰ ਕੁਝ ਹੋਰ ਰੱਖਣਾ ਹੁੰਦਾ, ਸੈਂਟਰ 'ਚ ਕੋਈ ਹੋਰ ਫਲਾਵਰ ਵਗੈਰਾ ਪਾਉਣੇ ਹੁੰਦੇ ਆ, ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਐਜ਼ it ਚਾਹੀਦੇ ਆ ਤਾਂ ਆਪਾਂ ਇਦਾਂ ਵੀ ਬਣਾ ਦਾਂਗੇ। ਕਈ ਵਾਰ ਕੀ ਹੁੰਦਾ ਵੀ ਕੁਝ ਭੈਣਾਂ ਨੂੰ ਨੌਲੇਜ ਨਹੀਂ ਹੁੰਦੀ ਗੀ ਹਨਾ ਜ਼ਿਆਦਾ, ਤੇ ਉਹ ਕਹਿ ਦਿੰਦੇ ਨੇ ਵੀ ਮਤਲਬ ਜੋ ਫੋਟੋ ਤੇ ਹੈਗਾ ਤੁਸੀਂ ਉਵੇਂ ਬਣਾ ਦਿਓ। ਤੇ ਕਈਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੁੰਦੀ ਆ ਜਾਂ ਕੁਛ ਉਹ ਕ੍ਰੀਏਟਿਵ ਹੁੰਦੀਆਂ ਨੇ ਵੀ ਆਹ ਚੀਜ਼ ਵੀ ਕੁਛ ਜੇ ਐਂ ਹੋ ਜੇ ਐਂ ਹੋ ਜੇ ਹਨਾ, ਆਹ ਚੀਜ਼ ਮਤਲਬ ਕਾਫੀ ਡਿਜ਼ਾਈਨਾਂ ਨੂੰ ਇਕੱਠੇ ਕਰਕੇ ਉਹ ਕਰਨਾ, ਉਹ ਮਿਕਸ ਮੈਚ ਕਰਨਾ ਹੁੰਦਾ। ਤੇ ਜੇ ਉਹ ਮੈਨੂੰ, ਜੇ ਤੁਹਾਡਾ ਆਈਡੀਆ ਮੈਨੂੰ ਇਹ ਲੱਗੂਗਾ ਵੀ ਹਾਂ ਵੀ ਹਨਾ ਵੀ ਇਹ ਵਧੀਆ ਹੋ ਸਕਦਾ ਏ, ਤਾਂ ਆਪਾਂ ਉਹ ਤੁਹਾਨੂੰ ਉਹ ਵੀ ਬਣਵਾ ਦਾਂਗੇ। ਤੇ ਬਾਕੀ ਤੁਹਾ- ਤੁਹਾਡੇ ਅਕੋਰਡਿੰਗ ਹੀ ਰੈਡੀ ਕੀਤਾ ਜਾਊਗਾ। ਮੈਂ ਤੁਹਾਨੂੰ ਇੱਕ ਸਲਾਹ ਦੇ ਸਕਦੀ ਹਾਂ, ਬਟ ਫਾਈਨਲ ਜਿਹੜੀ ਤੁਹਾਡੀ ਇੱਛਾ ਹੋਈ ਉਹੀ ਹੋਊਗਾ। ਵੀਡੀਓ ਲੰਬੀ ਹੋ ਸਕਦੀ ਆ ਬਟ ਕੰਮ ਦੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਨੈਕਸਟ ਡਿਜ਼ਾਈਨ ਆਪਣੇ ਕੋਲੇ। ਇਹ ਲਗਭਗ ਉਹਦੇ ਨਾਲ ਹੀ ਮਿਲਦਾ ਜੁਲਦਾ ਹਨਾ, ਇਹ ਇਦਾਂ ਉਹ ਹੈਗਾ, ਐਵੇਂ ਲੰਬਾ ਹੈਗਾ, ਇਦਾਂ ਲੰਬੀਆਂ ਕਲੀਆਂ ਜਾਂਦੀਆਂ ਨੇ ਇਹਦੇ ਵਿੱਚ, ਤੇ ਬਸ ਥੋੜਾ ਜਿਹਾ ਫਲਾਵਰ ਦਾ ਫਰਕ, ਬੂਟੀ ਦਾ ਫਰਕ ਹੈਗਾ। ਇਹਦੇ ਵਿੱਚ ਇਦਾਂ ਦੀ ਬੂਟੀ ਆ ਤੇ ਇਹਦੇ ਵਿੱਚ ਆਹ ਵਾਲੀ ਬੂਟੀ ਆ ਹਨਾ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਬਣਵਾ ਸਕਦੇ ਹੋਗੇ। ਤੁਹਾਡੇ ਨਾਲ ਨਾ ਗੱਲ ਕਰਦੇ ਕਰਦੇ ਮੈਨੂੰ ਇੱਕ ਗੱਲ ਯਾਦ ਆਈ, ਇਹ ਵੀ ਮੈਨੂੰ ਥੋੜ੍ਹੇ ਦਿਨ ਪਹਿਲਾਂ ਪਤਾ ਲੱਗੀ। ਮੈਂ ਨਾ ਇਹ ਬਾਗ ਮੈਨੂੰ ਹਨਾ ਨਮੂਨੇ ਲਈ ਮਤਲਬ ਮੇਰੇ ਕੋਲ ਆਏ ਹੋਏ ਹੈਗੇ ਕਿ ਹਨਾ ਮੈਂ ਆਪਣੇ ਕਾਰੀਗਰਾਂ ਨੂੰ ਦੇਣੇ ਹੁੰਦੇ ਨੇ ਡਿਜ਼ਾਈਨ ਉਤਾਰਨ ਵਾਸਤੇ, ਫਿਰ ਉਹਨਾਂ ਨੂੰ ਸੌਖਾ ਹੋ ਜਾਂਦਾ, ਕਿਉਂਕਿ ਕਾਫੀ ਤਾਂ ਇੰਨੇ ਕ੍ਰੀਏਟਿਵ ਹੁੰਦੇ ਕਾਰੀਗਰ ਵੀ ਜਿਹੜੇ ਫੋਟੋ ਤੇ ਦੇਖ ਕੇ ਚੀਜ਼ ਬਣਾ ਦਿੰਦੇ ਆ ਨਾ, ਪਰ ਕੁਛ ਨੂੰ ਇਹ ਹੁੰਦਾ ਕਿ ਬਣੀ ਹੋਈ ਚੀਜ਼ ਸਾਡੇ ਕੋਲੇ ਹੋਵੇ ਤਾਂ ਆਪਾਂ ਫਿਰ ਵਧੀਆ ਬਣਾ ਸਕਦੇ ਹਾਂ ਹਨਾ। ਹਰ ਇੱਕ ਦਾ ਮਤਲਬ ਆਪੋ ਆਪਣਾ ਹੁੰਦਾ ਏ। ਤੇ ਮੈਂ ਨਾ ਇਹ ਬਾਗ ਇੱਦਾਂ ਤਾਂ ਹੀ ਇਕੱਠੇ ਕੀਤੇ ਸੀਗੇ, ਜਿਹੜੇ ਮੈਂ ਬਾਗ ਇਕੱਠੇ ਕੀਤੇ ਨਾ, ਇਹਦੇ ਵਿੱਚ ਕਾਫੀ ਲਗਭਗ ਸਾਰੇ ਬਾਗ ਦੇ ਵਿੱਚ ਇੱਕ ਅੱਧੀ ਜਗ੍ਹਾ ਨੀਲੇ ਜਾਂ ਕਾਲੇ ਰੰਗ ਦੇ ਨਾਲ ਬੂਟੀ ਪਾਈ ਹੋਈ ਆ, ਹਨਾ। ਤੇ ਮੈਨੂੰ ਪਤਾ ਚੱਲਿਆ ਵੀ ਕਿਉਂ ਪਾਈ ਜਾਂਦੀ ਸੀ। ਮੈਂ ਸੋਚਿਆ ਮੈਂ ਕਿਹਾ ਵੀ ਰੀਲ ਥੁੜ ਗਈ ਹੋਊਗੀ ਹਨਾ, ਤਾਂ ਕਰਕੇ ਪਾਤੀਆਂ। ਪਰ ਇਹਦਾ ਕਾਰਨ ਪਤਾ ਕੀ ਹੁੰਦਾ ਸੀਗਾ? ਜਿਵੇਂ ਇਹਦੇ ਵਿੱਚ ਹੈਗੀ, ਆਹ ਦੇਖੋ ਬਲੂ colour ਦੀ ਇੱਥੇ ਪਾਈ ਹੋਈ ਆ, ਇੱਕ ਇੱਥੇ ਪਾਈ ਹੋਈ ਆ, ਹਨਾ, ਇੱਕ ਆਹ ਪਾਈ ਹੋਈ ਆ। ਇਹਦਾ ਕਾਰਨ ਪਤਾ ਕੀ ਆ? ਵੀ ਕਿਉਂਕਿ ਇਹ ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਕੱਢਿਆ ਜਾਂਦਾ ਸੀਗਾ, ਹੁਣ ਵੀ ਤੇ ਪੁਰਾਣੇ ਜ਼ਮਾਨੇ ਵਿੱਚ ਵੀ। ਤੇ ਉਦੋਂ ਫਿਰ ਕਿਉਂਕਿ ਆਪਾਂ ਹੁਣ ਤਾਂ ਪ੍ਰੋਫੈਸ਼ਨਲੀ ਹੈ ਨਾ ਕਿ ਆਪਾਂ ਨੂੰ ਇਹ ਹੁੰਦਾ ਵੀ ਮਹੀਨੇ ਦੋ ਮਹੀਨੇ 'ਚ ਨਿਬੇੜਨਾ, ਤੇ ਪਿਛਲੇ ਟਾਈਮ ਵਿੱਚ ਕੀ ਹੁੰਦਾ ਸੀਗਾ, ਬੀਬੀਆਂ ਜਦੋਂ ਫ੍ਰੀ ਟਾਈਮ ਵਿੱਚ ਕੱਢਦੀਆਂ ਹੁੰਦੀਆਂ ਸੀ, ਆਪਣੇ ਦਾਜ ਵਗੈਰਾ ਵਾਸਤੇ ਇਹਨਾਂ ਨੂੰ ਲੈਂਦੀਆਂ ਸੀਗੀਆਂ, ਤੇ ਫਿਰ ਜਦੋਂ ਟਾਈਮ ਹੁੰਦਾ ਤੇ ਉਦੋਂ ਇਹਦੇ ਤੇ ਲੱਗ ਜਾਂਦੀ, ਤੇ ਕਈ ਕਈ ਸਾਲਾਂ 'ਚ ਪੂਰਾ ਹੁੰਦਾ। ਫਿਰ ਇਹ ਕਈ ਸਾਲਾਂ ਦੀ ਮਿਹਨਤ ਹੁੰਦੀ ਸੀ, ਤਾਂ ਉਹ ਕਿ ਨਜ਼ਰ ਨਾ ਲੱਗੇ, ਉਹ ਨਜ਼ਰ ਲੱਗਣ ਤੋਂ ਕਾਲੇ ਜਾਂ ਨੀਲੇ ਰੰਗ ਦੀਆਂ ਬੂਟੀਆਂ ਪਾ ਦਿੰਦੇ ਸੀਗੇ, ਹਨਾ। ਦੇਖੋ ਇਹ ਵੀ ਕਿੰਨੀ ਮਤਲਬ ਉਹ ਸੀਗਾ ਉਹਨਾਂ ਦਾ ਦਿਮਾਗ ਵਿੱਚ ਇਹ ਚੀਜ਼ ਚੱਲਦੀ ਹੁੰਦੀ ਸੀਗੀ, ਹਨਾ। ਤੇ ਇੱਕ ਹੋਰ ਹੈ, ਇੱਕ ਇਹ ਆ, ਇਹ ਬਿਲਕੁਲ ਹੀ ਹਲਕਾ ਹੈ, ਹਨਾ। ਜੇ ਤੁਸੀਂ ਕਈ ਵਾਰ ਕੀ ਹੁੰਦਾ ਕਿ ਆਪਣਾ ਬਜਟ ਬਹੁਤ ਘੱਟ ਹੁੰਦਾ, ਪਰ ਆਪਾਂ ਬਾਗ ਵਰਗੀ ਚੀਜ਼ ਚਾਹੁੰਦੇ ਆ, ਹਨਾ, ਵੀ ਆਪਣਾ ਦਿਲ ਕਰਦਾ ਹੁੰਦਾ ਵੀ ਅਸੀਂ ਬਾਗ ਬਣਾਈਏ, ਪਰ ਆਪਣਾ ਬਜਟ ਹੁੰਦਾ ਹੈ ਘੱਟ, ਤੇ ਉਦੋਂ ਤੁਸੀਂ ਇਹ ਚੀਜ਼ ਬਣਵਾ ਸਕਦੇ ਹੋਗੇ। ਸੋਹਣੀ ਬਹੁਤ ਹੈਗੀ, ਹਨਾ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜਿਹੜੀ ਵੀ ਬੀਬੀ ਨੇ ਕੱਢਿਆ ਹੋਣਾ, ਉਹਨੇ ਬਸ ਐਂ ਕੱਢ ਲਿਆ ਹੋਣਾ ਗਾ, ਹਨਾ, ਵੀ ਮਤਲਬ ਜੇ ਨਹੀਂ ਆਉਂਦਾ ਹੋਣਾ ਜਾਂ ਕੁਛ ਵੀ ਹੋਣਾ ਜਾਂ ਮਤਲਬ ਸਿੱਖਦੀ ਹੋਣੀ ਆ ਤੇ ਉਹਨੇ ਐਵੇਂ ਸਟਾਰਟ ਕਰ ਲਿਆ ਹੋਣਾ। ਪਰ ਫਿਨਿਸ਼ਿੰਗ ਬਹੁਤ ਵਧੀਆ ਇਹਦੀ। ਇਹ ਵੇਚਣ ਵਾਸਤੇ ਨਹੀਂ, ਸਿਰਫ ਨਮੂਨਿਆਂ ਵਾਸਤੇ ਆ। ਤੁਹਾਨੂੰ ਇਹਦੇ ਨਾਲ ਦੇ ਨਵੇਂ ਬਣ ਜਾਣਗੇ, ਬਹੁਤ ਜਲਦੀ ਬਣ ਜਾਣਗੇ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਏ। ਤੇ ਹਨਾ ਇਹ ਆਪਣੇ ਕੋਲੇ ਵੀ ਇਦਾਂ ਦੇ ਮਤਲਬ ਇਹ ਹਲਕਾ ਬਾਗ ਆ, ਤੁਸੀਂ ਬਣਵਾ ਸਕਦੇ ਹੋ। ਇਹ ਇਹ ਮਤਲਬ ਠੀਕ ਜਿਹੇ ਰੇਟ ਵਿੱਚ ਹੋ ਜਾਏਗਾ। ਇਹਦੇ ਜਿਵੇਂ colour ਵਗੈਰਾ ਅੱਜ ਕੱਲ੍ਹ ਨਵੇਂ ਚੱਲੇ, ਆਪਾਂ ਥੋੜ੍ਹੇ ਹਨਾ ਉਹ ਪਾ ਦਾਂਗੇ। ਤੇ ਤੁਸੀਂ ਇਦਾਂ ਦਾ ਤੁਹਾਨੂੰ ਆਈਡੀਆ ਦੇ ਰਹੀ ਹਾਂ ਨਾ ਵੀ ਤੁਸੀਂ ਕਿੱਦਾਂ ਕਿੱਦਾਂ ਕਰਵਾ ਸਕਦੇ ਹੋਗੇ। ਦੇਖੋ ਜਿਵੇਂ ਨਾ ਪੁਰਾਣੇ ਬਾਗ ਨੇ, ਇਹ ਬਹੁਤ ਪੁਰਾਣੇ ਨੇ, ਸੌ ਸੌ ਸਾਲ ਦੇ ਕਰੀਬ ਹੀ ਹੈ। ਤਾਂ ਜਿਵੇਂ ਇਹਦੇ ਵਿੱਚ ਕੀ ਹੈਗਾ, ਇੱਕ ਪੱਟ ਆਹ ਪਾਇਆ ਹੋਇਆ ਹੈਗਾ, ਹਨਾ, ਤੇ ਇੱਕ ਪੱਟ ਆਹ ਪਾਇਆ ਹੋਇਆ ਹੈਗਾ, ਤੇ ਤੀਜਾ ਪੀਸ ਵਿੱਚ ਆਹ ਪਾਇਆ ਹੋਇਆ ਜਿਹਨੂੰ ਤਲੀਰੀ ਕਹਿੰਦੇ ਆ। ਤੇ ਆਪਾਂ ਜਿਹੜਾ ਹੁਣ ਹੁਣ ਵੀ ਖੱਦਰ ਯੂਜ਼ ਕਰਦੇ ਆ ਨਾ ਬਾਗ ਬਣਾਉਣ ਦੇ ਲਈ, ਆਪਾਂ ਇਸੇ ਤਰ੍ਹਾਂ ਦੇ ਹੀ ਕਰਦੇ ਆਂਗੇ, ਇਦਾਂ ਹੀ ਤਲੀਰੀ ਪੈਂਦੀ ਆ ਉਹਦੇ ਵਿੱਚ। ਵੈਸੇ ਹੁਣ ਦੂਸਰੀਆਂ ਵੱਡੀਆਂ ਖੱਡੀਆਂ ਆ ਗਈਆਂ, ਜਿਵੇਂ ਤੁਹਾਨੂੰ ਪਤਾ ਆਪਣਾ ਖੱਡੀਆਂ ਦਾ ਵੀ ਕੰਮ ਆ ਨਾ, ਉਹਦੇ ਉੱਪਰ ਆਪਾਂ ਸੱਠ ਤੋਂ ਲੈ ਕੇ ਪੈਂਹਠ ਇੰਚ ਚੌੜਾ ਕੱਪੜਾ ਬੁਣ ਦਿੰਦੇ ਹੈਗੇ। ਉਹ ਵੀ ਚੀਜ਼ਾਂ ਅੱਗੇ ਆਰਟੀਕਲ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀਡੀਓ ਥਰੂ, ਫੋਟੋ ਥਰੂ। ਤੇ ਪਰ ਆਪਾਂ ਉਹ ਵਾਲੀ ਚੀਜ਼ ਤੇ ਨਹੀਂ ਬੁਣਦੇਗੇ, ਜਿਹੜਾ ਮਤਲਬ ਖੱਦਰ ਆ ਉਹ ਆਪਾਂ ਸੂਟਾਂ ਵਗੈਰਾ ਵਾਸਤੇ ਜਾਂ ਹੋਰ ਚੀਜ਼ਾਂ ਲਈ ਯੂਜ਼ ਕਰ ਲੈਂਦੇ ਆ, ਪਰ ਬਾਗ ਲਈ ਆਪਾਂ ਇਹੀ ਕਰਦੇ ਹੈਗੇ ਆਂਗੇ। ਇਦਾਂ ਹੀ ਮਤਲਬ ਜਿਹੜਾ ਰॉ ਖੱਦਰ ਹੁੰਦਾ ਸੀਗਾ, ਜਿਵੇਂ ਰਫ ਟਫ ਜਿਹਾ ਖੱਦਰ ਹੁੰਦਾ ਸੀ ਹਨਾ, ਉਦਾਂ ਦੀ ਯੂਜ਼ ਕੀਤਾ ਜਾਂਦਾ। ਇਦਾਂ ਹੀ ਪੀਸ ਪਾ ਕੇ ਉਹਨੂੰ ਇਦਾਂ ਕੀਤਾ ਜਾਂਦਾ। ਢਾਈ ਮੀਟਰ ਇਹ ਲੰਬਾ ਏ ਤੇ ਡੇਢ ਮੀਟਰ ਇਹ ਚੌੜਾ ਏ, ਸਵਾ ਜਾਂ ਮਤਲਬ ਡੇਢ ਵੀ ਕਰਵਾ, ਡੇਢ ਵੈਸੇ ਡੇਢ ਹੀ ਹੁੰਦਾ ਏ, ਤੇ ਪਰ ਜਿਵੇਂ ਕੋਈ ਛੋਟਾ ਪੀਸ ਪਵਾ ਲੈਂਦਾ ਹਨਾ ਤਾਂ ਸਵਾ ਵੀ ਕਰਵਾ ਲੈਂਦਾ ਏ। ਤੇ ਐਵੇਂ ਦਾ ਗਾ ਇਹ। ਜੇ ਤੁਸੀਂ ਘੱਟ ਪੈਸੇ ਲਾਉਣਾ ਚਾਹੁੰਦੇ ਹੋ ਪਰ ਬਾਗ ਬਣਾਉਣਾ ਚਾਹੁੰਦੇ ਹੋ, ਇਹ ਆਈਡੀਆ ਤੁਹਾਡੇ ਕੰਮ ਆਊਗਾ।
ਤੇ ਜਿਹੜੇ ਹੁਣ ਹੈਗੇ ਇਸ ਤੋਂ ਬਾਅਦ ਵਾਲੇ ਬਾਗ ਹਨਾ, ਇਹ ਮੇਰੇ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਪਸੰਦ ਨੇਗੇ ਹਨਾ, ਤੇ ਮੈਂ ਤੁਹਾਨੂੰ ਸਾਰੇ ਤਾਂ ਸ਼ੇਅਰ ਕੀਤੇ, ਉਹ ਵੀ ਬਹੁਤ ਵਧੀਆ ਨੇ, ਬਹੁਤ ਸੋਹਣੇ ਨੇਗੇ। ਤੇ ਪਰ ਜਿਹੜੇ ਇਹ ਵਾਲੇ ਬਾਗ ਆ, ਇਹ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਮੈਂ ਕਾਫੀ ਵਾਰ ਇਹ ਜਿਹੜੇ ਡਿਜ਼ਾਈਨ ਨੇ ਆਪਣੀਆਂ ਹਨਾ, ਜਿਹੜੀਆਂ ਮੇਰੀਆਂ ਦੋ ਬੱਚੀਆਂ ਨੇ ਉਹਨਾਂ ਲਈ ਬਣਵਾਉਣੇ ਸ਼ੁਰੂ ਕੀਤੇ ਨੇ, ਪਰ ਕੀ ਹੁੰਦਾ ਹੈ ਕਿ ਜਦੋਂ ਉਹਨੂੰ ਬਣ ਕੇ ਆਉਂਦੇ ਨੇ ਤੇ ਕਸਟਮਰ ਡਿਮਾਂਡ ਕਰ ਲੈਂਦੇ ਆ, ਤੇ ਕਦੇ ਮੈਨੂੰ ਆਪਦੇ ਵਾਸਤੇ ਰੱਖਣ ਲਈ ਮੌਕਾ ਨਹੀਂ ਮਿਲਿਆ, ਤੇ ਫਿਰ ਮੈਂ ਉਹ ਕਸਟਮਰ ਲੈ ਜਾਂਦੇ ਨੇ ਹਨਾ। ਤੇ ਇਸ ਵਾਰੀ ਆਪਣੇ ਕੋਲ ਵਧੀਆ ਵਾਹਿਗੁਰੂ ਦੀ ਮਿਹਰ ਨਾਲ ਵੱਡੀ ਟੀਮ ਆ ਤੇ ਆਪਾਂ ਬਣਾਵਾਂਗੇ। ਪਰ ਮੈਂ ਤੁਹਾਨੂੰ ਦਿਖਾਉਣੀ ਆ, ਇਹਦੇ ਵਿੱਚ ਫੁਲਕਾਰੀ ਦਾ ਤਾਂ ਕੰਮ ਕੀਤਾ ਹੀ ਹੋਇਆ। ਚਲੋ ਇਹ ਤੁਹਾਨੂੰ ਮੈਂ ਲਾਸਟ ਦਿਖਾਉਂਗੀ, ਇਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ। ਚਲੋ ਮੈਂ ਤੁਹਾਨੂੰ ਆਹ ਦਿਖਾਉਣੀ ਆ। ਇਹਦੇ ਤੇ ਫੁਲਕਾਰੀ ਵਰਕ ਤਾਂ ਹੈ ਹੀ ਹੈ, ਪਲੱਸ ਇਹਨੂੰ ਫੁਲਕਾਰੀ ਪਲੱਸ ਚੋਪ ਦਾ ਟੱਚ ਦਿੱਤਾ ਹੋਇਆ ਗਾ, ਠੀਕ ਹੈ। ਇਹ ਆ ਅਸਲੀ ਬਾਗ, ਜਿਨ੍ਹਾਂ ਨੂੰ ਕਹਿੰਦੇ ਨੇ ਰਾਣੀ ਬਾਗ। ਇਹ ਤਾਂ ਬਹੁਤ ਕਮਾਲ ਦੀ ਚੀਜ਼ ਨੇ, ਬਹੁਤ ਜ਼ਿਆਦਾ। ਤੇ ਇਹ ਇੰਨਾ ਇਹ ਬਾਗ ਸਾਡਾ ਹਨਾ, ਮਤਲਬ ਆਪਣੇ ਕਿਸੇ ਜਾਣਕਾਰ ਦਾ ਏ, ਤੇ ਇਹ ਇੰਨਾ ਮੰਗਵਾਂ ਜਾਂਦਾ, ਇਹਨੇ ਸੈਂਕੜੇ ਵਿਆਹ ਸ਼ਾਦੀਆਂ ਭੁਗਤਾਏ ਨੇਗੇ, ਕਿਉਂਕਿ ਕੁਛ ਲੋਕਾਂ ਦੇ ਦਿਲ ਬਹੁਤ ਖੁੱਲ੍ਹੇ ਹੁੰਦੇ ਨੇ ਵੀ ਉਹ ਚੀਜ਼ਾਂ ਆਪਣੀਆਂ ਵਰਤਣ ਲਈ ਦੇ ਦਿੰਦੇ ਨੇਗੇ, ਤੇ ਕੁਛ ਦੇ ਨਹੀਂ ਹੁੰਦੇ, ਉਹ ਆਪਣੀ ਚੀਜ਼ਾਂ ਵਰਤ ਲੈਂਦੇ ਨੇ, ਪਰ ਆਪਦੀਆਂ ਜਦੋਂ ਦੇਣ ਦੀ ਵਾਰੀ ਆਉਂਦੀ ਉਦੋਂ ਪਿੱਛੇ ਹੁੰਦੇ ਨੇਗੇ। ਆਪਾਂ ਜੇ ਕਿਸੇ ਚੀਜ਼, ਕਿਉਂਕਿ ਮੈਨੂੰ ਸਿਰਫ ਡਿਜ਼ਾਈਨ ਦੇ ਲਈ ਚਾਹੀਦੇ ਹੁੰਦੇ ਨੇ ਹਨਾ, ਕਿਉਂਕਿ ਖਰੀਦਣ ਦਾ ਤਾਂ ਇਹ ਹੁੰਦਾ ਹੈਗਾ ਵੀ ਇਹਨੂੰ ਕੋਈ ਮਜਬੂਰੀ ਵਾਸਤੇ ਭਲਾਂ ਦੀ ਵੇਚਦੇ ਹਨਾ, ਜਿਹੜੇ ਇਹਨੂੰ ਸ਼ੌਕੀਨ ਲੋਕ ਹੀ ਰੱਖਦੇ ਨੇਗੇ, ਸ਼ੌਕੀਨ ਲੋਕ ਹੀ ਖਰੀਦਦੇ ਨੇ, ਸ਼ੌਕੀਨ ਲੋਕ ਹੀ ਇਹਨਾਂ ਦੀ ਸਾਂਭ ਸੰਭਾਲ ਕਰਦੇ ਨੇਗੇ। ਤੇ ਜੇ ਮੰਨ ਲਓ ਮੈਨੂੰ ਇਹ ਚਾਹੀਦੇ ਹੁੰਦੇ ਨੇ ਤੁਹਾਨੂੰ ਡਿਜ਼ਾਈਨ ਦਿਖਾਉਣ ਦੇ ਲਈ, ਤੁਹਾਨੂੰ ਵੀ ਤੇ ਪਲੱਸ ਕਾਰੀਗਰਾਂ ਨੂੰ ਹਨਾ, ਕਿਉਂਕਿ ਤੁਹਾਨੂੰ ਤੁਹਾਡੇ ਲਈ ਤਾਂ ਮਤਲਬ ਜਿਵੇਂ ਤੁਸੀਂ ਵੀ ਜਿਹੜੇ ਬਾਗ ਵਗੈਰਾ ਉਹਨਾਂ ਦੀਆਂ ਫੋਟੋ ਅੱਜ ਕੱਲ੍ਹ ਕਿੰਨੇ ਐਪ ਨੇ ਉੱਥੋਂ ਚੱਕ ਸਕਦੇ ਹੋਗੇ ਹਨਾ। ਪਰ ਮੈਨੂੰ ਇਹ ਹੁੰਦਾ ਗਾ ਵੀ ਜੇ ਆਪਾਂ ਨੂੰ ਥੋੜ੍ਹੀ ਵੀਡੀਓ ਵਿੱਚ ਦਿਖਾਵਾਂਗੇ ਹਨਾ, ਜ਼ਿਆਦਾ ਕਲੀਅਰ ਸਮਝ ਆ ਜਾਂਦਾ ਹੈਗਾ ਗਾ, ਜਾਂ ਜਦੋਂ ਕਾਰੀਗਰ ਨੂੰ ਕੱਢਣਾ ਸੌਖਾ ਹੋ ਜਾਂਦਾ ਗਾ, ਕਿਉਂਕਿ ਕਾਰੀਗਰ ਹੁੰਦੀ ਆਪਣੀਆਂ ਦੇਸੀ ਬੀਬੀਆਂ ਇਹਨੂੰ ਕੱਢਣ ਵਾਲੀਆਂ, ਕਾਫੀ ਕ੍ਰੀਏਟਿਵ ਹੁੰਦੀਆਂ, ਕਾਫੀ ਨੂੰ ਮਤਲਬ ਇਹ ਚੀਜ਼ ਦੇਣੀ ਪੈਂਦੀ ਹੈ ਹਨਾ। ਜਿਵੇਂ ਤੁਸੀਂ ਇਹ ਦੇਖੋ, ਇਹਦਾ ਪੱਖਿਆਂ ਵਾਲਾ ਬਾਰਡਰ ਹੈਗਾ, ਪੱਖਿਆਂ ਵਾਲਾ ਬਾਰਡਰ ਆ, ਤੇ ਇਹਦੇ ਵਿੱਚ ਜਿਵੇਂ ਆਹ ਚੀਜ਼ ਚੋਪ ਤੇ ਕੀਤੀ ਹੋਈ ਹੈਗੀ, ਆਹ ਚੀਜ਼ ਇਹਦੇ ਵਿੱਚ ਆਹ ਚੀਜ਼ ਚੋਪ ਤੇ ਹੋਈ ਵੀ ਆ ਸਾਰੀ, ਇਹ ਚੋਪ ਆ, ਆਹ ਵਿੱਚ ਉਹੀ ਉਹ ਹੈਗਾ ਜਾਂ ਮਤਲਬ ਫੁਲਕਾਰੀ ਵਰਕ ਹੀ ਹੋਇਆ ਵਗਾ ਹਨਾ। ਇਹ ਬਹੁਤ, ਇਹ ਮੇਰਾ ਪਰਸਨਲੀ ਮੇਰਾ ਬਹੁਤ ਜ਼ਿਆਦਾ ਇਹ ਡਿਜ਼ਾਈਨ ਮੇਰਾ ਫੇਵਰੇਟ ਹੈਗਾ। ਤੇ ਇਹ ਬਾਗ ਵੀ ਤੁਹਾਨੂੰ ਦੋ ਮਹੀਨਿਆਂ 'ਚ ਮਿਲ ਜੂਗਾ, ਜੇ ਤੁਸੀਂ ਇਹਨੂੰ ਹੁਣ ਆਰਡਰ ਕਰੋਗੇ ਸਿਰਫ ਦੋ ਮਹੀਨਿਆਂ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ। ਕਿਉਂਕਿ ਨਾ ਮੈਨੂੰ ਐਵੇਂ ਆ ਵੀ ਸੀਜ਼ਨ ਦੇ ਵਿੱਚ ਵੀ ਦੇਖੋ ਇਹ ਚੀਜ਼ਾਂ ਇੱਕ ਤੇ ਮਤਲਬ ਲਾਸਟ ਈਅਰ ਮੇਰੇ ਕੋਲ ਜਿਹੜੀ ਟੀਮ ਸੀ ਬਹੁਤ ਛੋਟੀ ਟੀਮ ਸੀ ਹਨਾ, ਉਹ ਉਦੋਂ ਮਤਲਬ ਇੰਨਾ ਕੰਮ ਨਹੀਂ ਕਰ ਸਕਦੇ ਸੀਗੇ ਤੇ ਬਹੁਤ ਲਿਮਟਿਡ ਜਿਹੇ ਬਾਗ ਬਣਾਏ। ਇਸ ਵਾਰੀ ਮੈਂ ਤੁਹਾਡੇ ਕਰਕੇ ਇਹ ਟੀਮ ਰੈਡੀ ਕੀਤੀ ਆ ਤੇ ਹਨਾ ਬਹੁਤ ਸਾਰੀਆਂ ਕਾਲ ਮੈਸੇਜ ਵੀ ਬਸ ਮੈਨੂੰ ਮੈਂ ਗੱਲ ਸੁਣ ਲੈਂਦੀ ਸੀ, ਤੇ ਪਰ ਫਿਰ ਮੈਨੂੰ ਇਹ ਹੁੰਦਾ ਹੁੰਦਾ ਸੀਗਾ ਵੀ ਵੀਡੀਓ ਪਾਉਣ ਦਾ ਕੀ ਫਾਇਦਾ ਹਨਾ, ਵੀ ਫੋਟੋਆਂ ਪਾਉਣ ਦਾ ਕੀ ਫਾਇਦਾ, ਫਿਰ ਜਦੋਂ ਆਪਣਾ ਅਗਲਾ ਆਰਡਰ ਦਿੰਦਾ ਤੇ ਉਦੋਂ ਆਪਣੇ ਕੋਲੇ ਹਨਾ ਆਪਾਂ ਕਹਿ ਦਿੰਦੇ ਹਾਂ ਵੀ ਛੇ ਮਹੀਨੇ ਦੀ ਵੇਟਿੰਗ ਆ ਜੀ, ਸਾਲ ਦੀ ਵੇਟਿੰਗ ਆ ਹਨਾ, ਫਿਰ ਇੰਨਾ ਟਾਈਮ ਕੋਈ ਵੇਟ ਨਹੀਂ ਕਰ ਸਕਦਾ ਹੁੰਦਾ ਗਾ। ਤੇ ਜੇ ਚੀਜ਼ ਇੰਨਾ ਟਾ ਇੰਨਾ ਲੇਟ ਮਿਲੇ ਫਿਰ ਉਹ ਚੀਜ਼ ਦਾ ਸਵਾਦ ਵੀ ਨਹੀਂ ਆਉਂਦਾ ਹੈਗਾ।
ਤੇ ਸੋ ਮੈਂ ਇਸ ਤੁਹਾਡੀ ਹਨਾ ਕਰਕੇ ਹੀ, ਚਲੋ ਮੇਰਾ ਵੀ ਫਾਇਦਾ ਹੋਣਾ ਹੈ, ਨੋ ਡਾਊਟ ਹੈ ਨਾ, ਮੇਰਾ ਬਿਜ਼ਨਸ ਆ ਤੇ ਬਟ ਇਹ ਵੀ ਹੈ ਕਿ ਮੈਂ ਬਹੁਤ ਜ਼ਿਆਦਾ ਪ੍ਰੋਫਿਟ ਨਹੀਂ ਲੈਂਦੀ ਹੈਗੀ, ਕਿਉਂਕਿ ਮੈਨੂੰ ਇਹ ਹੈ ਕਿ ਬਹੁਤ ਸੋਹਣੀਆਂ ਚੀਜ਼ਾਂ ਨੇ, ਘਰ ਘਰ ਹੋਣੀਆਂ ਚਾਹੀਦੀਆਂ ਨੇ ਹਨਾ। ਤੇ ਬਸ ਇੱਦਾਂ ਹੀ ਆ। ਮੈਂ ਮੈਂ ਸਾਫ਼ ਕਹੂੰਗੀ ਕਿ ਲੋਕ ਸੇਵਾ ਵੀ ਨਹੀਂ ਹੈਗੀ ਗੀ ਤੇ ਪਰ ਅਸੀਂ ਬਹੁਤ ਇਹ ਵੀ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪ੍ਰੋਫਿਟ ਕੱਢ ਰਹੇ ਹਾਂ। ਬਸ ਮੈਨੂੰ ਇਹ ਹੈ ਕਿ ਇਹ ਚੀਜ਼ਾਂ ਜਿਵੇਂ ਮੇਰਾ ਸ਼ੌਂਕ ਆ ਹਨਾ, ਤੇ ਹੋਰ ਆਪਣੇ ਭੈਣ ਭਾਈਆਂ ਦੇ ਸ਼ੌਂਕ ਹੁੰਦੇ ਨੇ, ਤੇ ਉੱਦਾਂ ਹੀ ਹਰ ਇੱਕ ਦੇ ਕੋਲ ਹੋਣੀ ਚਾਹੀਦੀ ਹੈਗੀ, ਕਿਉਂਕਿ ਮੈਨੂੰ ਲੱਗਦਾ ਵੀ ਜੇ ਇਹ ਚੀਜ਼ ਨੂੰ ਸੌ ਬੰਦੇ ਦੇਖਣਗੇ ਤਾਂ ਨੱਬੇ ਪਰਸੈਂਟ ਲੋਕਾਂ ਨੂੰ ਇਹ ਚੀਜ਼ ਪਸੰਦ ਆਊਗੀ ਤੇ ਉਹਨਾਂ ਦੀ ਇੱਛਾ ਹੋਊਗੀ ਕਿ ਉਹਨਾਂ ਕੋਲੇ ਹੋਣੀ ਚਾਹੀਦੀ ਹੈ। ਤੇ ਇਹ ਗੱਲਬਾਤ ਆਪਣੀ। ਤੇ ਜਿਹੜਾ ਅਗਲਾ ਇਹ ਹਨਾ, ਇਹ ਤਾਂ ਮੇਰਾ ਇਹ ਵੀ ਮੇਰਾ ਫੇਵਰੇਟ ਡਿਜ਼ਾਈਨ ਹੈ, ਇਹ ਤਾਂ ਕਿਆ ਬਾਤ ਹੀ ਹੈ। ਆਪਣੇ ਕੋਲ ਜਿਹੜਾ ਹੁਣ ਜਿਵੇਂ ਤੁਸੀਂ ਦੇਖੋ ਵੀ ਇਹ ਬਾਗ ਨਾ ਪੁਰਾਣੇ ਹੋ ਗਏ ਹਨਾ, ਇਹਨਾਂ ਦੀ ਏਜ ਬਹੁਤ ਹੋ ਗਈ ਹੈਗੀ। ਤੇ ਵੈਸੇ ਤਾਂ ਚਲੋ ਇਹ ਸਾਂਭ ਸੰਭਾਲ, ਜਿਵੇਂ ਆਪਾਂ ਇਹਨੂੰ ਵਿਆਹ ਸ਼ਾਦੀਆਂ ਤੇ ਹਨਾ ਕੱਢਦੇ ਹਾਂ, ਵਰਤ ਲੈਂਦੇ ਆਂਗੇ, ਧੁੱਪ ਵਗੈਰਾ ਲੱਗ ਜਾਂਦੀ ਹੈ, ਜਾਂ ਇਹਦੇ ਵਿੱਚ ਆਪਾਂ ਕਾਟਨ ਦੇ ਕੱਪੜੇ ਦੀ ਇੱਕ ਪੋਟਲੀ ਬਣਾ ਕੇ ਨਾ ਉਹਦੇ ਵਿੱਚ ਨਿੰਮ ਦੇ ਪੱਤੇ ਪਾ ਕੇ, ਇਹਦੀ ਕੇਅਰ ਵਾਸਤੇ ਵਿੱਚ ਨਿੰਮ ਦੇ ਪੱਤੇ ਪਾ ਕੇ ਰੱਖ ਦਿਓ। ਇਹਦੀ ਮਤਲਬ ਤਹਿ ਵਿੱਚ ਨਾ ਪਾਓ, ਜਿੱਥੇ ਪਿਆ ਹੈਗਾ ਇਹਦੇ ਨਾਲ ਰੱਖ ਦਿਓ, ਕਾਟਨ ਦੇ ਕੱਪੜੇ ਵਿੱਚ ਰੱਖ ਦਿਓ ਹਨਾ, ਤੇ ਇਹਨੂੰ ਕੀੜਾ ਨਹੀਂ ਪੈਂਦਾ ਹੈਗਾ, ਕੁਛ ਸਾਲ ਹੋਰ ਕੱਟ ਜੂਗਾ। ਪਰ ਜਿਵੇਂ ਆਪਾਂ ਨੂੰ ਕਿਸੇ ਨੇ ਦਿੱਤੇ ਆ, ਸੰਭਾਲੇ ਹੋਏ ਸੀਗੇ ਨਾ, ਆਪਣੇ ਕੋਲ ਪਹੁੰਚੇ, ਐਂ ਜੇ ਫਿਰ ਅੱਗੇ ਆਪਾਂ ਵੀ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਣੇ ਹੈਗੇ ਨੇ, ਤਾਂ ਫਿਰ ਉਹ ਆਪਾਂ ਨੂੰ ਹੁਣ ਨਵੇਂ ਬਣਵਾਉਣੇ ਪੈਣਗੇ, ਉਹ ਤੁਸੀਂ ਮੈਥੋਂ ਬਣਾਇਓ, ਠੀਕ ਹੈ। ਇਹਦੇ ਵਿੱਚ ਵੀ ਉਹੀ ਚੀਜ਼ ਆ ਨਾ, ਸਾਰਾ ਫੁਲਕਾਰੀ ਵਰਕ ਹੈਗਾ। ਦੇਖੋ ਕਿੰਨਾ ਸੋਹਣਾ ਜਮੈਟਰੀ ਡਿਜ਼ਾਈਨ ਹੀ ਹੈ ਸਾਰੇ ਹਨਾ। ਜਿਵੇਂ ਦੇਖੋ ਆਹ ਚੌਰਸ ਡੱਬੇ ਨੇਗੇ ਹਨਾ, ਤੇ ਇਹ ਟੇਢੀਆਂ ਲਾਈਨਾਂ ਦੇ ਨਾਲ ਕਿਵੇਂ ਡਿਜ਼ਾਈਨ, ਕਿੰਨਾ ਬਰੀਕ, ਇੰਨਾ ਜ਼ਿਆਦਾ ਬਰੀਕ ਕੰਮ ਕੀਤਾ ਹੋਇਆ। ਇਹਦੇ ਤੇ ਹੋ ਸਕਦਾ ਟਾਈਮ ਵੱਧ ਲੱਗ ਜੇ, ਇਹਦੇ ਤੇ ਚਾਰ ਕੁ ਮਹੀਨੇ ਲੱਗ ਸਕਦੇ ਨੇਗੇ ਹਨਾ, ਜੇ ਮਤਲਬ ਜ਼ਿਆਦਾ ਕਾਰੀਗਰ ਜਿਵੇਂ ਇਹਨੂੰ ਦਸ ਜਾਣੇ ਬੈਠ ਕੇ ਲਗਾਤਾਰ ਕੱਢਣ ਤਾਂ ਫਿਰ ਇਹ ਜਲਦੀ ਬਣ ਸਕਦਾ ਏ। ਐਵੇਂ ਤਾਂ ਮਹੀਨੇ 'ਚ ਵੀ ਰੈਡੀ ਹੋ ਸਕਦਾ, ਬਟ ਇਹਦੇ ਲਈ ਆਪਾਂ ਚਾਰ ਕੁ ਮਹੀਨੇ ਦਾ ਟਾਈਮ ਲੈ ਲਾਂਗੇ, ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਲਵਾਂਗੇ। ਤੇ ਦੇਖੋ ਇਹਦੇ ਵਿੱਚ ਵੀ ਹਨਾ ਨਜ਼ਰ ਵਾਲੀ ਗੱਲ ਮੈਂ ਤੁਹਾਨੂੰ ਦੱਸ ਰਹੀ ਸੀ, ਇਹਦੇ ਤੇ ਕਿਤੇ ਵੀ ਬਲੂ ਜਾਂ ਬਲੈਕ ਹਨਾ ਤੁਹਾਨੂੰ ਨਹੀਂ ਦਿਸ ਰਿਹਾ। ਤੇ ਇੱਥੇ ਇਹਦੇ ਵੀ ਬਲੂ ਬੂਟੀ ਪਾਈ ਹੋਈ ਆ, ਤੇ ਸੱਚੀ ਨਜ਼ਰਾਂ ਲੱਗਣ ਵਾਲਾ ਬਾਗ ਹੈ, ਤਾਂ ਨਜ਼ਰ ਲੱਗ ਵੀ ਸਕਦੀ ਹੈਗੀ। ਤੇ ਇਹਦੇ ਵਿੱਚ ਵੀ ਬਲੂ ਕਲਰ ਦੀ ਬੂਟੀ ਪਾਈ ਹੋਈ ਹੈਗੀ। ਤੇ ਸੱਚੀ ਮੈਂ ਕਹਿੰਦੀ ਹਾਂ ਨਜ਼ਰ ਲੱਗਣ ਵਾਲਾ ਕੰਮ ਹੀ ਹੈ ਜਿਹੜਾ ਇੰਨਾ ਮੱਥਾ ਮਾਰਦਾ। ਬਾਕੀ ਵੀ ਉਹ ਮੈਨੂੰ ਇਹ ਸਾਰੀਆਂ ਕਢਾਈਆਂ ਆਉਂਦੀਆਂ ਨੇ, ਪਰ ਜੇ ਮੈਂ ਇਹਨੂੰ ਕਰਨ ਲੱਗੂੰਗੀ ਤਾਂ ਮੈਂ ਇਕੱਲੀ ਜਾਣੀ ਹੋ ਸਕਦਾ ਇਹਨੂੰ ਦੋ ਸਾਲ 'ਚ ਕਰਾਂ ਹਨਾ, ਕਿਉਂਕਿ ਕੋਈ ਵੀ ਬੰਦਾ ਜੇ ਆਪਾਂ ਇੱਕ ਘਰ ਵੀ ਜੇ ਆਪਾਂ ਕਹਿੰਦੇ ਵੀ ਆਹ ਘਰ ਨੇ ਬਹੁਤ ਤਰੱਕੀ ਕੀਤੀ ਹੈ ਨਾ, ਉੱਥੇ ਵੀ ਸਾਰਿਆਂ ਨੇ ਰਲ ਕੇ ਟੀਮ ਵਰਕ ਕੀਤਾ ਹੋਊਗਾ, ਸਾਰਾ ਪਰਿਵਾਰ ਇੱਕ ਟੀਮ ਵਾਂਗੂ, ਕੋਈ ਕੋਈ ਜ਼ਿੰਮੇਵਾਰੀ ਸਾਂਭਦਾ ਹੋਣਾ, ਕੋਈ ਕੋਈ ਜ਼ਿੰਮੇਵਾਰੀ ਸਾਂਭਦਾ ਹੋਣਾ, ਇੱਕ ਦੂਜੇ ਦੇ ਸਹਿਯੋਗ ਸਪੋਰਟ ਸਦਕਾ ਹੀ ਹਨਾ ਉਹ ਪਰਿਵਾਰ ਉਹ ਦੇਸ਼ ਅੱਗੇ ਜਾਂਦੇ ਨੇਗੇ। ਸੋ ਇਸੇ ਤਰ੍ਹਾਂ ਹੀ ਇਹ ਕੰਮ ਆ ਹਨਾ, ਇਹਦੇ ਵਿੱਚ ਮੇਰੀ ਟੀਮ ਦਾ ਹੀ ਬਹੁਤ ਵੱਡਾ ਰੋਲ ਹੈਗਾ। ਪਤਾ ਨਹੀਂ ਆਪਾਂ ਕਿਹਦੇ ਕਰਮ ਖਾ ਰਹੇ ਹੁੰਦੇ ਆਗੇ, ਕਿਹਦੇ ਕਰਮਾਂ ਦਾ ਆਪਣੇ ਕੋਲ ਕੰਮ ਆ ਰਿਹਾ ਗਾ ਤੇ ਹਨਾ। ਸੋ ਇਹ ਚੀਜ਼ਾਂ ਗੀਆਂ, ਮੈਂ ਇਹਨਾਂ ਕਢਾਈਆਂ ਨੂੰ, ਇਹਨਾਂ ਦੇ ਇਹ ਕਢਾਈਆਂ ਦੇ ਪੈਟਰਨ ਹਨਾ, ਇਹਨਾਂ ਨੂੰ ਕਰਨ ਦੇ ਤੌਰ ਤਰੀਕਿਆਂ ਨੂੰ ਆਪਣੀ ਜ਼ਿੰਦਗੀ ਦੇ ਨਾਲ ਵੀ ਰਿਲੇਟ ਕਰਦੀ ਹੁੰਦੀ ਹੈਗੀ। ਤੇ ਸੋ ਇਹ ਵੀ ਉਹ ਬਾਗ ਆ ਜਿਹੜਾ ਬਹੁਤ ਵਿਆਹਾਂ 'ਚ ਘੁੰਮਦਾ ਏ, ਹਨਾ, ਵੀ ਅਗਲਾ ਵਰਤਦਾ ਹੀ ਵਰਤ ਕੇ ਦੇ ਜਾਂਦਾ। ਜਿਵੇਂ ਮੈਂ ਕਾਫੀ ਜਗ੍ਹਾ ਦੇਖ ਰਹੀ ਹਾਂ ਹਲਦੀ ਵਗੈਰਾ ਦੇ ਦਾਗ ਲੱਗੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਇਹ ਜਿਵੇਂ ਆਪਣੇ ਤਾਂ ਮਾਲਵੇ ਦੇ ਵਿੱਚ ਨਹਾਈ ਧੋਈ ਵੇਲੇ ਯੂਜ਼ ਕੀਤਾ ਜਾਂਦਾ ਏ। ਤੇ ਬਸ ਇਦਾਂ ਦੀ ਇਹ ਚੀਜ਼ ਹੈ। ਇਹ ਤੇ ਸਾਰਾ ਫੁਲਕਾਰੀ ਵਰਕ ਹੈ, ਹਨਾ, ਤੇ ਇਦਾਂ ਇਹਦੇ ਤੇ ਥੋੜਾ ਥੋੜਾ ਚੋਪ, ਇਹ ਤੇ ਵੀ ਥੋੜਾ ਥੋੜਾ ਚੋਪ ਦਾ ਵਰਕ ਹੋਇਆ ਵਾ। ਤੇ ਤੁਸੀਂ ਇਹ ਸਾਰੇ ਬਾਗ ਬਣਵਾ ਸਕਦੇ ਹੋਗੇ। ਅੱਜ ਦੀ ਵੀਡੀਓ ਮੈਨੂੰ ਲੱਗਦਾ ਕਾਫੀ ਲੰਬੀ ਹੋ ਗਈ ਹੋਊਗੀ, ਬਟ ਇਨਫੋਰਮੇਟਿਵ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਗੱਲਾਂ ਸਾਰੀ ਵੀਡੀਓ ਵਿੱਚ ਸਭ ਕੁਝ ਸਿੱਖਣ ਵਾਸਤੇ ਹੀ ਹੈਗਾ। ਤੇ ਜਿਹੜੀ ਮੇਰੀ ਇੰਟਰਵਿਊ ਆਈ ਹੈ, ਤੁਸੀਂ ਉਹਨੂੰ ਬੀਬੀ ਬਾਈ ਗੁਰਦੀਪ ਗਰੇਵਾਲ ਚੈਨਲ ਤੇ ਦੇਖ ਸਕਦੇ ਹੋਗੇ, ਹਨਾ। ਉਹ ਆਪਣੀ ਛੋਟੀ ਭੈਣ ਆ, ਬਹੁਤ ਸੋਹਣਾ ਕੰਟੈਂਟ ਲੈ ਕੇ ਆਉਂਦੇ ਨੇਗੇ ਤੇ ਆਪਾਂ ਉਹਨਾਂ ਨੂੰ ਵੀ ਸਪੋਰਟ ਕਰਨੀ ਹੈਗੀ ਹੈਗੀ। ਤੇ ਇਹ ਇਹ ਹੈਗੇ ਉਹ ਮੈਂ ਉਹਨਾਂ ਨੂੰ ਜਦੋਂ ਮਿਲੀ ਨਾ, ਉਹ ਜੋ ਆਪਾਂ ਉਹਨਾਂ ਨੂੰ YouTube ਤੇ ਜਾਂ ਰੀਲਾਂ ਤੇ ਦੇਖਦੇ ਹਾਂ, ਉਦਾਂ ਹੀ ਉਹ ਰੀਅਲ ਵਿੱਚ ਵੀ ਨੇ। ਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ। ਤੁਸੀਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਉਹ ਵੀ ਕਰ ਦਿਓ। ਤੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਨੰਬਰ ਪਲੱਸ ਇੰਸਟਾਗ੍ਰਾਮ ਹੈਂਡਲ ਮਿਲ ਜਾਏਗਾ, ਉੱਥੇ ਵੀਡੀਓ ਪਾਵਾਂਗੇ ਤੇ ਤੁਸੀਂ ਉਹਨਾਂ ਨੂੰ ਵੀ ਦੇਖੋ। ਹੋ ਸਕਦਾ YouTube video ਪਹਿਲਾਂ ਆ ਜੇ, ਇੰਸਟਾਗ੍ਰਾਮ ਤੇ ਜਿਹੜੀਆਂ ਫੋਟੋਜ਼ ਨੇ ਬਾਅਦ ਚ ਮਿਲਣ, ਤੇ ਪਰ ਮਿਲਣਗੀਆਂ ਜ਼ਰੂਰ। ਸੋ ਸਾਡੇ ਨਾਲ ਬਣੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਸਾਰੀਆਂ ਵੀਡੀਓ ਨੂੰ ਪਿਆਰ ਦੇਣ ਦੇ ਲਈ। ਤੇ ਮਿਲਦੇ ਹਾਂ ਫਿਰ ਹੋਰ ਨਵੇਂ ਨਮੂਨਿਆਂ ਦੇ ਨਾਲ। Bye bye.